ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਵੀ ਪੰਜਾਬ ਦੀਆਂ ਮੰਡੀਆਂ ਵਿੱਚ ਪੰਦਰਾਂ ਸੌ ਨੌਂ ਦਾ ਕੀ ਰੇਟ ਚੱਲਦਾ। ਅੰਮ੍ਰਿਤਸਰ ਮੰਡੀ ਵਿੱਚ ਸਾਢੇ ਤੇਈ ਸੌ ਤੋਂ ਲੈ ਕੇ ਪੱਚੀ ਸੌ ਇਕਹੱਤਰ ਰੁਪਈਏ, ਫਾਜ਼ਿਲਕਾ ਮੰਡੀ ਵਿੱਚ ਪੱਚੀ ਸੌ ਤੋਂ ਲੈ ਕੇ ਸਤਾਈ ਸੌ ਬਾਹਠ ਰੁਪਈਏ, ਸਮਾਣਾ ਮੰਡੀ ਵਿੱਚ ਪੱਚੀ ਸੌ ਤੋਂ ਲੈ ਕੇ ਅਠਾਈ ਸੌ ਚਾਲੀ ਰੁਪਈਏ, ਬਟਾਲਾ ਮੰਡੀ ਵਿੱਚ ਤੇਈ ਸੌ ਤੋਂ ਲੈ ਕੇ ਪੱਚੀ ਸੌ ਪਚਾਨਵੇਂ ਰੁਪਈਏ, ਪਾਤੜਾਂ ਮੰਡੀ ਵਿੱਚ ਅਠਾਈ ਸੌ ਪੰਤਾਲੀ ਰੁਪਈਏ, ਖਨੌਰੀ ਮੰਡੀ ਵਿੱਚ ਪੱਚੀ ਸੌ ਤੋਂ ਲੈ ਕੇ ਅਠਾਈ ਸੌ ਰੁਪਈਆ, ਕਰਨਾਲ ਮੰਡੀ ਵਿੱਚ ਬਾਈ ਸੌ ਤੋਂ ਲੈ ਕੇ ਛੱਬੀ ਸੌ ਸੱਤਰ ਰੁਪਈਏ ਅਤੇ ਫਤਿਹਾਬਾਦ ਮੰਡੀ ਵਿੱਚ ਸਤਾਈ ਸੌ ਸੱਠ ਰੁਪਈਏ, ਚੀਕਾ ਮੰਡੀ ਵਿੱਚ ਸਤਾਈ ਸੌ ਚਾਲੀ ਰੁਪਈਏ, ਟੋਹਾਣਾ ਮੰਡੀ ਵਿੱਚ ਉਨੱਤੀ ਸੌ ਵੀਹ ਰੁਪਈਏ, ਸਰਸਾ ਮੰਡੀ ਵਿੱਚ ਬਾਈ ਸੌ ਤੋਂ ਲੈ ਕੇ ਉਨੱਤੀ ਸੌ ਰੁਪਈਆ, ਰਤੀਆ ਮੰਡੀ ਮੰਡੀ ਵਿੱਚ ਅਠਾਈ ਸੌ ਬਾਹਠ ਰੁਪਈਏ, ਅਠਾਰਾਂ ਸੰਤਾਲੀ, ਛੱਬੀ ਸੌ ਪੰਜਾਹ ਰੁਪਈਏ। ਮੇਰੀ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਵੀ।